ਪੁਲਿਸ ਵਾਲਿਆਂ ਨੂੰ ਗਾਲਾਂ ਦੇਣ ਵਾਲੇ ਤਾਂ ਬਹੁਤ ਨੇ, ਪਰ ਉਹਨਾਂ ਦੀ ਪ੍ਰਸ਼ੰਸਾ ਕਰਨ ਵਾਲੇ ਬਹੁਤ ਘੱਟ ਨੇ। ਮੀਂਹ ਪੈ ਰਿਹਾ ਇੱਕ ਪਾਸੇ, ਚਾਰੇ ਪਾਸੇ ਜਿੱਥੇ ਜਲਥਲ ਬਣ ਗਿਆ ਮਾਨਸਾ, ਉੱਥੇ ਹੀ ਟਰੈਫਿਕ ਪੁਲਿਸ ਵੀ ਆਪਦੀ ਡਿਊਟੀ ਨਿਭਾਉਂਦੀ ਹੋਈ ਨਜ਼ਰ ਆ ਰਹੀ ਹੈ ਕਿ ਜਾਮ ਨਹੀਂ ਅਸੀਂ ਲੱਗਣ ਦੇਣਾ। ਤੇ ਆਹ ਦੇਖੋ ਤੁਸੀਂ ਲੋਕਾਂ ਨੂੰ ਕਿਵੇਂ ਸਹੂਲਤ ਦੇ ਰਹੇ ਨੇ। ਵੀਡੀਓ ਦੱਬ ਕੇ ਸ਼ੇਅਰ ਕਰਨੀ ਹੈ ਇਹਨਾਂ ਪੁਲਿਸ ਮੁਲਾਜ਼ਮਾਂ ਵਾਸਤੇ। ਆਪਾਂ ਇਹ ਨਹੀਂ ਕਹਿੰਦੇ ਕਿ ਵਿਚਾਰੇ ਇਹ ਕੰਮ ਨਹੀਂ ਕਰਦੇ। ਤਾਂ ਆਹ ਦੇਖੋ ਤੁਸੀਂ, ਹੁਣ ਪਤਾ ਲੱਗਦਾ ਹੋਊ ਤੁਹਾਨੂੰ ਕਿ ਜਿਹੜਾ ਮੀਂਹ ਪੈ ਰਿਹਾ, ਟਰੈਫਿਕ ਜਾਮ ਹੋ ਰਿਹਾ, ਉਸ ਨੂੰ ਕੱਢਣ ਦੇ ਲਈ ਇਹ ਵੀ ਚਿੰਤਤ ਨੇ, ਕਿਉਂਕਿ ਇਹਨਾਂ ਨੇ ਲੋਕਾਂ ਨੂੰ ਸੁਵਿਧਾ ਦੇਣੀ ਹੈ। ਪਾਣੀ ਕਰਕੇ ਲੋਕਾਂ ਦੇ ਵਹੀਕਲ ਤਾਂ ਖਰਾਬ ਹੋਏ, ਪਰ ਇਹਨਾਂ ਨੇ ਜਿਹੜੀ ਆਪਦੀ ਸਹੂਲਤ ਸੀ ਉਹ ਦਿੱਤੀ ਲੋਕਾਂ ਨੂੰ, ਸੇਵਾ ਸੀ ਜਿਹੜੀ ਉਹ ਸ- ਲੋਕਾਂ ਤੱਕ ਪਹੁੰਚਾ ਰਹੇ ਆ। ਤਾਂ ਆਹ ਦੇਖੋ ਤੁਸੀਂ, ਇਹ ਟਰੈਫਿਕ ਪੁਲਿਸ ਹੈ ਮਾਨਸਾ ਦੀ। ਤਾਂ ਦੋਸਤੋ, ਜਿੰਨੇ ਵੀ ਪੁਲਿਸ ਮੁਲਾਜ਼ਮ ਨੇ ਉਹ ਵੀਡੀਓ ਸ਼ੇਅਰ ਕਰ ਦਿਓ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰ ਦਿਓ ਕਿ ਇਹ ਬਾਈਆਂ ਦਾ ਕੰਮ ਤੁਹਾਨੂੰ ਕਿਵੇਂ ਲੱਗਦਾ। ਮਾਨਸਾ ਦੇ ਵਿੱਚ ਇਹ ਡਿਊਟੀ ਕਰਦੇ ਹੋਏ ਤਾਂ ਨਜ਼ਰ ਆਉਂਦੇ ਨੇ, ਪਰ ਜਦੋਂ ਕਿਤੇ ਹਾਲਾਤ ਇਹੋ ਜਿਹੇ ਬਣ ਜਾਂਦੇ ਨੇ, ਦਿੱਕਤ ਹੁੰਦੀ ਹੈ ਲੋਕਾਂ ਨੂੰ, ਤਾਂ ਉੱਥੇ ਇਹ ਸੇਵਾ ਕਰਦੇ ਹੋਏ ਵੀ ਨਜ਼ਰ ਆਉਂਦੇ ਨੇ। ਆ ਦੇਖੋ ਤੁਸੀਂ, ਪਾਣੀ ਦੇ ਵਿੱਚ ਖੜ੍ਹ ਕੇ ਟਰੈਫਿਕ ਨੂੰ ਲੰਘਾਉਣਾ, ਇਹ ਪੁਲਿਸ ਦੀ ਜਿਹੜੀ ਆ ਸਿਫਤ ਬਣਦੀ ਹੈ, ਇਹਨਾਂ ਮੁਲਾਜ਼ਮਾਂ ਦੀ ਸਿਫਤ ਕਰਨੀ ਬਣਦੀ ਹੈ। ਤਾਂ ਹੁਣ ਵੀਡੀਓ ਤੁਸੀਂ ਸ਼ੇਅਰ ਕਰਨੀ ਹੈ ਇਹਨਾਂ ਮੁ- ਮੁਲਾਜ਼ਮਾਂ ਵਾਸਤੇ, ਜਿਹੜੇ ਟਰੈਫਿਕ ਦੇ ਮੁਲਾਜ਼ਮ ਨੇ, ਜਿਹੜੇ ਲੋਕਾਂ ਦੀ ਸੇਵਾ ਕਰ ਰਹੇ ਨੇ। ਇੱਕ ਸ਼ੇਅਰ ਇਹਨਾਂ ਟਰੈਫਿਕ ਵਾਲਿਆਂ ਲਈ ਵੀ ਬਣਦਾ ਹੈ, ਜਿਹੜੇ ਇੰਨੇ ਮੀਂਹ, ਇੰਨੇ ਪਾਣੀ ਦੇ ਵਿੱਚ ਇੱਥੇ ਆ ਕੇ ਟਰੈਫਿਕ ਜਾਮ ਕਢਵਾ ਰਹੇ ਨੇ। ਤਾਂ ਟਰੈਫਿਕ ਦੀ ਜਿਹੜੀ ਸਿਫਤ ਕਰਨੀ ਬਣਦੀ ਹੈ ਟਰੈਫਿਕ ਪੁਲਿਸ ਦੀ। ਤਾਂ ਦੋਸਤੋ, ਚਾਰੇ ਪਾਸੇ ਜਲਥਲ ਹੋਇਆ ਪਿਆ, ਉੱਥੇ ਹੀ ਲੋਕਾਂ ਦੀ ਸੇਵਾ ਕਰ ਰਹੇ ਇਹਨਾਂ ਕਾਮਿਆਂ ਦੇ ਲਈ ਇੱਕ ਸ਼ੇਅਰ ਕਰਨਾ, ਇੱਕ ਲਾਈਕ ਕਰਨਾ ਤੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਸਾਂਝੀ ਕਰਨੀ ਹੈ ਕਿ ਇਹਨਾਂ ਦਾ ਕੰਮ ਤੁਹਾਨੂੰ ਕਿਵੇਂ ਲੱਗਦਾ, ਕਿਉਂਕਿ ਪੁਲਿਸ ਨੂੰ ਗਾਲਾਂ ਦੇਣ ਵਾਲੇ ਤਾਂ ਬਹੁਤ ਨੇ, ਪਰ ਅੱਜ ਕਮੈਂਟਾਂ 'ਚ ਸਲੂਟ ਵਾਲੇ ਦੇਖਦੇ ਆ ਕਿੰਨੇ ਨੇ। ਤਾਂ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ ਜਿੰਨੇ ਵੀ ਪੁਲਿਸ ਮੁਲਾਜ਼ਮ ਨੇ, ਜਿੰਨੀ ਵੀ ਪਬਲਿਕ ਆ, ਤਾਂ ਦੇਖਿਓ ਵੀਡੀਓ ਤੇ ਕਰ ਦਿਓ ਦੱਬ ਕੇ ਸ਼ੇਅਰ।